ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਹਰਖ ਸੋਗ ਬੈਰਾਗ ਆਨੰਦੀ ਖੇਲਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਧਾਇਓ। ਖਿਨਹੂ ਰਸ ਭੋਗਣ ਖਿਨਹੂ, ਖਿਨਹੂ ਤਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਭਰਮਾਇਓ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰਿ ਰੰਗ ਲਾਇਓ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਭਰਮਾਇਓ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰਿ ਰੰਗ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ 15ਵੇਂ ਘਰ ਦਾ ਪੰਜਵਾਂ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ 156 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 409 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਹਰਖ ਸੋਗ ਬੈਰਾਗ ਆਨੰਦੀ ਖੇਲਰੀ ਦਿਖਾਇਓ। ਰਹਾਉ। ਕਹਿੰਦੇ ਭਾਈ ਇੱਥੇ ਅਨਵੇ ਅਰਥ ਹੋਣਗੇ। ਖੇਲਰੀ ਦਿਖਾਇਓ, ਜਦੋਂ ਇਸ ਮਾਇਆ ਨੇ ਆਪਣਾ ਖੇਲ ਦਿਖਾਇਆ, ਆਪਣੇ ਕੌਤਕ ਦਿਖਾਏ ਨੇ, ਹਰਖ ਸੋਗ ਬੈਰਾਗ ਆਨੰਦੀ। ਕਹਿੰਦੇ ਕਦੇ ਮਾਇਆ ਦੇ ਵਿੱਚ ਅੱਤ ਦਾ ਖੁਸ਼ ਹੋ ਜਾਂਦਾ, ਮਾਇਆ ਗਈ ਤਬ ਰੋਵਣ ਲੱਗਦਾ ਹੈ, ਪਰ ਜਦੋਂ ਮਾਇਆ ਚਲੇ ਜਾਂਦੀ ਹੈ ਇਹਦੇ ਤੋਂ ਤੇ ਅੱਤ ਦਾ ਦੁਖੀ ਵੀ ਹੋ ਜਾਂਦਾ ਹੈ। ਬੈਰਾਗ, ਜਦੋਂ ਮਾਇਆ ਨਹੀਂ ਰਹਿੰਦੀ ਬੈਰਾਗੀ ਵੀ ਬਹੁਤ ਬਣ ਜਾਂਦਾ, ਉਪਰਾਮ ਹੋ ਜਾਂਦਾ ਹੈ। ਤੇ ਜਦੋਂ ਮਾਇਆ ਆ ਜਾਂਦੀ ਹੈ ਅੱਤ ਦਾ ਆਨੰਦ ਵੀ ਮਹਿਸੂਸ ਫੀਲ ਕਰਨ ਲੱਗ ਜਾਂਦਾ। ਇਹ ਕਦੋਂ ਹੁੰਦਾ ਹੈ? ਖੇਲਰੀ ਦਿਖਾਏ, ਜਦੋਂ ਮਾਇਆ ਨੇ ਆਪਣਾ ਖੇਲ ਦਿਖਾਇਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਕਹਿੰਦੇ ਵੱਡੇ ਵੱਡੇ ਰਾਜੇ, ਵੱਡੇ ਵੱਡੇ ਯੋਧੇ, ਜੋਗੀ, ਸੰਤ ਆਏ, ਜਿਹੜੇ ਕਹਿੰਦੇ ਸੀ ਅਸੀਂ ਕਿਸੇ ਤੋਂ ਛਲੇ ਨਹੀਂ ਜਾਵਾਂਗੇ, ਪਰ ਇਸ ਮਾਇਆ ਨੇ ਐਸਾ ਕੌਤਕ ਕੀਤਾ ਹੈ, ਜਦ ਜ਼ਿਆਦਾ ਆਈ ਹੈ ਤੇ ਦੂਜਿਆਂ ਦੇ ਰਾਜ ਭਾਗ ਕਰਨ ਦਾ ਹੀ ਸੋਚਣ ਲੱਗ ਜਾਂਦਾ ਮਨੁੱਖ। ਜਦੋਂ ਜਾਂਦੀ ਹੈ ਤੇ ਅੱਤ ਦਾ ਦੁਖੀ ਵੀ ਹੋ ਜਾਂਦਾ ਹੈ ਤੇ ਬੈਰਾਗੀ ਵੀ ਹੋ ਜਾਂਦਾ ਹੈ, ਪਰ ਜਦੋਂ ਆਂਦੀ ਹੈ ਤੇ ਅੱਤ ਦਾ ਉਤਸ਼ਾਹਿਤ ਵੀ ਹੋ ਜਾਂਦਾ। ਦੇਖੋ ਕੈਸਾ ਖੇਲ ਹੈ। ਤਾਂ ਹੀ ਤਾਂ ਸਤਿਗੁਰਾਂ ਨੇ ਬਾਣੀ 'ਚ ਕਿਹਾ ਹੈ, ਭਗਤ ਸਾਹਿਬਾਨਾਂ ਨੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਮਾਇਆ ਦੀ ਦੇਖੋ ਕੈਸੀ ਖੇਡ, ਦਿਨ ਰਾਤ ਲੋਭ ਮੋਹ ਈਰਖਾ ਵਸ ਭੱਜਿਆ ਫਿਰਦਾ।
ਕੋਈ ਈਰਖਾ ਵਸ ਕਿਸੇ ਦਾ ਮਾੜਾ ਕਰਦਾ ਹੈ, ਕੋਈ ਲੋਭ ਵਸ ਮਾੜਾ ਕਰਦਾ ਹੈ, ਤੇ ਇਹ ਸਾਰੇ ਸੰਸਾਰ ਗਲਤਾਨ ਹੋਇਆ ਪਿਆ। ਗਲਤਾਨ ਸਤਿਗੁਰਾਂ ਨੇ ਲਫ਼ਜ਼ ਵਰਤਿਆ। ਕਹਿੰਦੇ ਭਾਈ ਇਹ ਖੇਲ ਹੈ ਮਾਇਆ ਦਾ। ਤਗੜੇ ਤਗੜੇ ਮਾਇਆ ਐਸੀ ਮੋਹਣੀ ਪਾਈ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਾ ਖਾਇਆ, ਜਿਹਨੇ ਬਿਨਾਂ ਦੰਦਾਂ ਦੇ ਸਾਰੇ ਜਗਤ ਨੂੰ ਖਾ ਰੱਖਿਆ, ਐਸੀ ਮੋਹਣੀ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਹੁਣ ਇਹਦੇ ਤੋਂ ਹੁੰਦਾ ਕੀ ਕੁਛ? ਖਿਨਹੂ ਭੈ ਨਿਰਭੈ ਖਿਨਹੂ ਖਿਨਹੂ ਉਠ ਧਾਇਓ। ਕਹਿੰਦੇ ਭਾਈ ਖਿਨਹੂ ਭੈ ਨਿਰਭੈ ਖਿਨਹੂ, ਕਦੇ ਇੱਕ ਖਿਣ ਦੇ ਮਾਤਰ, ਖਿਨਹੂ ਦਾ ਭਾਵ ਹੈ ਇੱਕ ਖਿਣ, ਜਿਹਨੂੰ ਇੱਕ ਸਕਿੰਟ ਦਾ 100ਵਾਂ ਹਿੱਸਾ, ਇੱਕ ਪਿੱਪਲ ਦੇ ਪੱਤੇ ਚੋਂ ਸੂਈ ਲੰਘਾਉਣ ਜਿੰਨਾ ਸਮਾਂ ਗਿਆਨੀ ਮੱਲ ਸਿੰਘ ਜੀ ਨੇ ਕੋਟ ਕੀਤਾ ਹੈ। ਕਹਿੰਦੇ ਇੱਕ ਖਿਣ ਮਾਤਰ ਵਿੱਚ ਮਾਇਆ ਜਾਂਦੀ ਹੈ ਤੇ ਡਰ ਵਿੱਚ ਆ ਜਾਂਦਾ, ਮਾਇਆ ਵਿੱਚ ਫਸਣ ਕਰਕੇ ਜੀਵ ਇੱਕ ਖਿਣ ਵਿੱਚ ਕਾਲ ਦੇ ਡਰ ਵਿੱਚ ਆ ਜਾਂਦਾ। ਨਿਰਭੈ ਖਿਨਹੂ, ਤੇ ਜਦੋਂ ਮਾਇਆ ਜ਼ਿਆਦਾ ਆ ਜਾਂਦੀ ਹੈ, ਡਰ ਤੋਂ ਰਹਿਤ ਹੋ ਜਾਂਦਾ, ਨਿਰਭੈ ਹੋ ਜਾਂਦਾ ਹੈ ਤੇ ਹਰੇਕ ਤੇ ਹੁਕਮ ਚਲਾਉਂਦਾ ਹੈ, ਆਪਣਾ ਜ਼ੋਰ ਅਜਮਾਇਸ਼ ਕਰਦਾ। ਖਿਨਹੂ ਉੱਠ ਧਾਇਓ, ਤੇ ਕਹਿੰਦੇ ਇੱਕ ਖਿਣ ਦੇ ਵਿੱਚ ਹੀ ਇਹ ਸੰਸਾਰਿਕ ਜਿਹੜੇ ਖਿਣੂ ਵਿੱਚ ਸੰਸਾਰਿਕ ਪਦਾਰਥਾਂ ਵੱਲ ਦੌੜ ਲਾ ਲੈਂਦਾ, ਭੱਜਦਾ। ਖਿਨਹੂ ਰਸ ਭੋਗਣ ਖਿਨਹੂ ਖਿਨਹੂ ਤਜ ਜਾਇਓ। ਇੱਕ ਖਿਣ ਵਿੱਚ ਹੀ ਜਦੋਂ ਮਾਇਆ ਦੀ ਖੇਡ ਵਾਪਰਦੀ ਹੈ, ਰਸ ਮਨ ਨਹੀਂ ਕਰਦਾ, ਮਾਇਆ ਦਾ ਆਨੰਦ ਮਾਣਦਾ, ਤੇ ਭੋਗਣ ਖਿਨੂ ਇੱਕ ਖਿਣ ਵਿੱਚ ਭੋਗਦਾ ਵੀ ਹੈ, ਤੇ ਖਿਨਹੂ ਤਜ ਜਾਇਓ, ਤੇ ਇੱਕ ਖਿਣ ਵਿੱਚ ਇਸ ਮਾਇਆ ਤੋਂ ਉਪਰਾਮ ਵੀ ਹੋ ਜਾਂਦਾ, ਇਸ ਤੋਂ ਮਾਇਆ ਤੋਂ ਤਿਆਗੀ ਹੋ ਕੇ ਵੀ ਚਲਾ ਜਾਂਦਾ ਹੈ। ਭਾਵ ਜਦੋਂ ਕਿਰਪਾ ਪਰਮਾਤਮਾ ਸੱਦਾ ਦੇ ਦੇ ਤੇ ਇਹ ਮਾਇਆ ਛੱਡ ਕੇ ਇੱਕ ਖਿਣ ਵਿੱਚ ਚੱਲ ਜਾਂਦਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਘੜੇਂਦਿਆਂ ਛੇ ਮਾਹ ਤੁੜੰਦਿਆਂ ਇੱਕ ਖਿਣੋਂ, ਇੱਕ ਖਿਣ ਦੀ ਗੱਲ, ਇੱਕ ਖਿਣ 'ਚ ਇਹ ਭਾਂਡਾ ਲੱਗ ਗਿਆ, ਇੱਕ ਠਣਕਾ, ਇੱਕ ਠਣ ਦੀ ਦੇਰ ਹੈ, ਇਹ ਭਾਂਡਾ ਛੱਡ ਕੇ ਚਲਾ ਜਾਂਦਾ ਹੈ। ਖਿਨਹੂ ਜੋਗ ਤਪ ਬਹੁ ਪੂਜਾ ਖਿਨਹੂ ਪਰਮਾਇਓ। ਇੱਕ ਖਿਣ ਵਿੱਚ ਕਾਲ ਵਿੱਚ ਵੀ ਹੀ ਕਦੇ ਜੋਗ, ਕਦੇ ਤਪ ਤੇ ਕਦੇ ਬਹੁਤ ਪ੍ਰਕਾਰ ਦੀ ਪੂਜਾ ਅਰਚਨਾ ਕਰਨ ਲੱਗ ਜਾਂਦਾ ਹੈ, ਤੇ ਫਿਰ ਕਦੇ ਖਿਣ ਵਿੱਚ ਹੀ ਭਰਮ ਭੁਲੇਖਿਆਂ ਵਿੱਚ ਵੀ ਪੈ ਜਾਂਦਾ। ਪਰ ਸਤਿਗੁਰੂ ਕਹਿੰਦੇ ਨੇ ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰਿ ਰੰਗ ਲਾਇਓ। ਇੱਕ ਖਿਣ ਮਾਤਰ ਜੇ ਕਿਤੇ ਸਤ ਸੰਗੀਆਂ ਦੀ ਸੰਗਤ ਹੋ ਜਾਏ, ਮਹਾਂਪੁਰਸ਼ਾਂ ਦੀ ਸੰਗਤ ਹੋ ਜਾਏ ਜਿਹੜਾ ਪੂਰਨ ਹੈ, ਨਾਨਕ ਹਰ ਰੰਗ ਲਾਇਓ। ਫਿਰ ਕਹਿੰਦੇ ਨਾਮ ਦਾ, ਹਰੀ ਦਾ ਰੰਗ, ਧੰਨ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਕਹਿੰਦੇ ਨੇ ਨਾਮ ਦਾ ਰੰਗ ਹਿਰਦੇ ਨੂੰ ਲੱਗ ਜਾਂਦਾ ਹੈ ਜਦੋਂ ਇੱਕ ਖਿਣ ਮਾਤਰ ਸੰਤ ਸੰਗਤ ਵੀ ਹੋ ਜੇ, ਖਿਣ ਮਾਤਰ ਹੀ ਬਹੁਤ ਹੈ। ਮਨ ਨੂੰ ਸਾਧਿਆਂ ਦੀ ਸੰਗਤ, ਸਤ ਸੰਗਿਆਂ ਦੀ ਸੰਗਤ ਹੋ ਜਾਏ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸਤਿਗੁਰੂ ਕਹਿੰਦੇ ਨੇ ਖਿਣ ਮਾਤਰ ਹੀ ਸੰਗਤ ਹੋ ਜਾਏ, ਪਰ ਇੱਕ ਮਨ ਇੱਕ ਚਿੱਤ ਹੋ ਕੇ ਹੋਵੇ ਤੇ ਉਹ ਖਿਣ ਮਾਤਰ ਦੀ ਸੰਗਤ ਹੀ ਰੰਗ ਲਾ ਦਿੰਦੀ ਹੈ। ਸਤਿਗੁਰੂ ਇਹੀ ਬਖਸ਼ਿਸ਼ ਕਰਦੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਐ ਜੋ ਹੋਵੈ ਸਹਿ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।